ਆਹ ਸੁੱਟਣ ਲੱਗੇ ਸਾਰਾ ਜਿੰਨਾ ਤਰੀਕਾ ਕਰਕੇ ਲਾ ਗਿਆ ਜੇ ਸੁੱਟੇ ਯਾਰ ਨਾਲ ਕੀ ਕਰਦੇ? ਹੈਲੋ, ਆਓ, ਮੈਂ ਕਹਿੰਦਾ ਬਹਿ ਕੇ ਗੱਲ ਤਾਂ ਕਰ ਲਓ, ਕੋਈ ਗੱਲ ਨਹੀਂ, ਬਹਿ ਕੇ ਗੱਲ ਕਰ ਲਓ ਤੇ ਤੁਹਾਨੂੰ ਜਿੱਦਾਂ ਲੱਗਿਆ ਤੁਸੀਂ ਕਰ ਲਿਓ। ਜੇ ਤੁਸੀਂ ਜਿੱਦਾਂ ਕਹੋਗੇ, ਜਿੱਦਾਂ ਤੁਸੀਂ ਕਹੋਗੇ ਮੇਰੀ ਵੀਡੀਓ ਮੈਂ ਆਪ ਆਪ ਦੇ ਆਪ ਬਣਾਉਂਗਾ, ਜੋ ਕਹੋਗੇ ਫਿਰ ਗੱਲ ਤਾਂ ਕਰੂੰਗਾ ਬੈਠ ਕੇ।
ਅਸੀਂ ਤਾਂ ਖਾਲੋ ਨਮਕ, ਟਾਟਾ, ਐਮਡੀਐਚ ਮਸਾਲੇ, ਜਾਇਕਾ ਸਾਰਾ ਕੰਪਨੀ ਦਾ ਮਾਲ।
ਫਿਰੋਜ਼ਪੁਰ ਅੰਦਰ ਸਿਹਤ ਵਿਭਾਗ ਦੀ ਟੀਮ ਵੱਲੋਂ ਲਗਾਤਾਰ ਹੀ ਆਪਣੀਆਂ ਕਾਰਵਾਈਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਅਗਰ ਅੱਜ ਦੀ ਗੱਲ ਕਰੀਏ ਤਾਂ ਅੱਜ ਸਿਹਤ ਵਿਭਾਗ ਦੀ ਟੀਮ ਵੱਲੋਂ ਤਿੰਨ ਥਾਵਾਂ ਤੇ ਜਿਹੜੀ ਛਾਪੇਮਾਰੀ ਆ ਉਹ ਕੀਤੀ ਗਈ ਆ। ਇਸੇ ਦੇ ਚੱਲਦਿਆਂ ਫਿਰੋਜ਼ਪੁਰ ਦੇ ਬਿੱਲਾ ਹਲਵਾਈ ਚੌਂਕ ਦੇ ਨਜ਼ਦੀਕ ਸ਼੍ਰੀ ਰਾਧੇ ਕ੍ਰਿਸ਼ਨਾ ਢਾਬੇ ਤੇ ਵੀ ਸਿਹਤ ਵਿਭਾਗ ਵੱਲੋਂ ਛਾਪੇਮਾਰੀ ਜਿਹੜੀ ਉਹ ਕੀਤੀ ਗਈ ਹੈ। ਤਾਂ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਚੱਲਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਸ ਢਾਬੇ ਦੀਆਂ ਹਨ। ਤਾਂ ਦੇਖ ਸਕਦੇ ਹੋ ਤਸਵੀਰ, ਕਿੰਨੀ ਗੰਦਗੀ ਜਿਹੜੀ ਆ ਉਹ ਪਈ ਹੋਈ ਆ। ਤੇ ਜਿਨ੍ਹਾਂ ਆਲੂਆਂ ਨਾਲ ਸਮੋਸੇ ਜਿਹੜੇ ਤਿਆਰ ਕੀਤੇ ਜਾ ਰਹੇ ਸੀ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ ਕਿ ਕਿਹੋ ਜਿਹੇ ਆਲੂਆਂ ਨਾਲ ਸਮੋਸੇ ਜਿਹੜੇ ਆ ਉਹ ਤਿਆਰ ਕੀਤੇ ਜਾ ਰਹੇ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਗਲਿਆ ਸੜਿਆ ਆਲੂ ਆ, ਜਿਸ ਨਾਲ ਸਮੋਸਾ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ ਸੀ। ਤਾਂ ਮੌਕੇ ਤੇ ਜਦੋਂ ਸਿਹਤ ਵਿਭਾਗ ਦੀ ਟੀਮ ਪਹੁੰਚੀ ਤਾਂ ਢਾਬੇ ਵਾਲਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਮੁਲਾਜ਼ਮ ਜਿਹੜੇ ਉਹ ਕਿਸ ਤਰ੍ਹਾਂ ਸਮੋਸੇ ਤਿਆਰ ਕਰ ਰਹੇ ਆ। ਪੱਟ ਦੇ ਉੱਪਰ ਇੱਕ ਕੱਪੜਾ ਰੱਖ ਕੇ ਉਸ ਦੇ ਉੱਪਰ ਸਮੋਸੇ ਜਿਹੜੇ ਉਹ ਤਿਆਰ ਕੀਤੇ ਜਾ ਰਹੇ ਆ ਤੇ ਇਹੀ ਸਮੋਸੇ ਬਾਅਦ ਚ ਪਰੋਸ ਕੇ ਗਾਹਕਾਂ ਨੂੰ ਜਿਹੜੇ ਆ ਉਹ ਦਿੱਤੇ ਜਾਣੇ ਆ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕਾਂ ਦੀ ਸਿਹਤ ਨਾਲ ਜਿਹੜਾ ਖਿਲਵਾੜ ਆ ਉਹ ਹੁੰਦਾ ਦਿਖਾਈ ਦੇ ਰਿਹਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰ ਫਿਰੋਜ਼ਪੁਰ ਸ਼ਹਿਰ ਦੇ ਅ, ਸ੍ਰੀ ਰਾਧੇ ਕ੍ਰਿਸ਼ਨਾ ਢਾਬੇ ਦੀ ਆ, ਜਿੱਥੇ ਅੱਜ ਸਿਹਤ ਵਿਭਾਗ ਦੀ ਟੀਮ ਵੱਲੋਂ ਵੱਡੀ ਕਾਰਵਾਈ ਜਿਹੜੀ ਕੀਤੀ ਗਈ ਆ, ਛਾਪੇਮਾਰੀ ਜਿਹੜੀ ਆ ਉਹ ਕੀਤੀ ਗਈ ਆ। ਤਾਂ ਇਸ ਸੰਬੰਧੀ ਜਦੋਂ ਫੂਡ ਇੰਸਪੈਕਟਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਅੱਜ ਪੂਰੇ ਸ਼ਹਿਰ ਵਿੱਚ ਅ, ਕਈ ਥਾਵਾਂ ਤੇ ਜਿਹੜੀ ਛਾਪੇਮਾਰੀ ਕੀਤੀ ਗਈ ਆ। ਤਾਂ ਇਸੇ ਦੇ ਚੱਲਦਿਆਂ ਇਸ ਢਾਬੇ ਤੇ ਜਿਹੜੀ ਛਾਪੇਮਾਰੀ ਕੀਤੀ ਆ ਤਾਂ ਇੱਥੋਂ ਸੈਂਪਲ ਜਿਹੜੇ ਆ ਉਹ ਭਰ ਲਏ ਆ, ਤਾਂ ਜਾਂਚ ਲਈ ਭੇਜ ਦਿੱਤੇ ਗਏ ਆ। ਤਾਂ ਰਿਪੋਰਟ ਆਉਣ ਤੇ ਅਗਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਤੇ ਨਾਲ ਹੀ ਅ, ਢਾਬੇ ਦੇ ਮਾਲਕ ਨੂੰ ਵਾਰਨਿੰਗ ਜਿਹੜੀ ਦਿੱਤੀ ਗਈ ਆ ਕਿ ਸਾਫ਼ ਸਫਾਈ ਦਾ ਉਸ ਵੱਲੋਂ ਜਿਹੜਾ ਧਿਆਨ ਆ ਉਹ ਰੱਖਿਆ ਜਾਵੇ, ਨਹੀਂ ਤਾਂ ਅਗਰ ਸਾਫ਼ ਸਫਾਈ ਨਹੀਂ ਹੁੰਦੀ ਤਾਂ ਅਗਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਤਾਂ ਇਸ ਸੰਬੰਧੀ ਫੂਡ ਇੰਸਪੈਕਟਰ ਦਾ ਹੋਰ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜਿਹੜੀ ਇੱਥੇ ਰੈਸਟੋਰੈਂਟ ਦੇ ਢਾਬੇ ਦੇ ਵਿੱਚ ਰੇਡ ਪਈ ਹੈ ਸਰ, ਕੀ ਨਾਮ ਹੈ ਸਰ, ਕੀ ਕੀ ਪਾਇਆ ਗਿਆ ਜੀ?
ਅ, ਸਰ ਇਹ ਹੈ ਵੀ ਅੱਜ ਸ਼ਹਿਰ ਦੇ ਵੱਖ-ਵੱਖ ਹੋਟਲਾਂ ਤੇ, ਰੈਸਟੋਰੈਂਟਾਂ ਤੇ, ਢਾਬਿਆਂ ਤੇ ਜਿਹੜੇ ਫਾਸਟ ਫੂਡ ਵਾਲੇ ਆ, ਉਹਨਾਂ ਤੇ ਚੈਕਿੰਗ ਕੀਤੀ ਗਈ ਹੈ ਔਰ ਡੀਸੀ ਸਾਹਿਬ, ਸਿਵਲ ਸਰਜਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੈਕਿੰਗ ਕੀਤੀ ਗਈ ਹੈਗੀ ਹੈ। ਔਰ ਜਿਹਦੇ ਵਿੱਚ ਜਿਹੜੇ ਵਾਟਰ ਬੋਰਨ ਡਿਸੀਜ਼ ਜਾਂ ਟਾਈਫਾਇਡ ਫੈਲ ਰਿਹਾ, ਸੈੱਲ ਘਟਦੇ ਪਏ ਨੇ ਅ, ਔਰ ਹੋਰ ਵੀ ਬੜੀਆਂ ਮਿਸਲੇਨੀਅਸ ਬਿਮਾਰੀਆਂ ਹੈਗੀਆਂ ਜਿਹੜਾ ਕਿ ਵਾਟਰ ਬੋਰਨ ਡਿਸੀਜ਼ ਕਰਕੇ ਹੋ ਰਹੀਆਂ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਅ, ਅੱਜ ਚੈੱਕ ਕਰ ਰਹੇ ਹੈਗੇ ਹਾਂ ਔਰ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ
ਤਾਂ ਸਰ, ਚੈਕਿੰਗ ਦੌਰਾਨ ਕੀ ਕੁਝ ਪਾਇਆ ਗਿਆ ਹੈ?
ਚੈਕਿੰਗ ਦੌਰਾਨ ਕਾਫੀ ਅਨਹਾਈਜੈਨਿਕ ਸਮਾਨ ਸੀਗਾ, ਸਮੋਸੇ ਵਗੈਰਾ ਜਿਹੜੇ ਬਣਾ ਰਹੇ ਨੇ, ਉੱਤੇ ਆਲੂਆਂ ਤੇ ਉੱਲੀ ਵਗੈਰਾ ਲੱਗੀ ਹੋਈ ਸੀ।
ਹੁਣ ਕੀ ਕਾਰਵਾਈ ਕੀਤੀ ਹੈ?
ਬਸ ਆਪਣੇ ਇਹਨਾਂ ਨੂੰ ਹਫ਼ਤੇ ਦਾ ਨੋਟਿਸ ਦਿੱਤਾ ਜੀ ਔਰ ਉਹ- ਉਹਦੇ ਉਹਦੇ ਤਹਿਤ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ ਇਸ ਹਫ਼ਤੇ ਦਾ।
ਸਰ, ਇਹਨਾਂ ਕੋਲ ਲਾਇਸੈਂਸ ਵਗੈਰਾ ਹੈ?
ਇਹਨਾਂ ਕੋਲ ਲਾਇਸੈਂਸ ਦਿਖਾ ਰਹੇ ਆ। ਇਹਨਾਂ ਦੀ ਫੈਮਿਲੀ ਨੇ ਕਿਤੇ ਜਾਣਾ ਸੀਗਾ, ਕਹਿੰਦੇ ਸੀ ਅਸੀਂ ਟਾਈਮ ਲਿਆ ਲਾਇਸੈਂਸ ਦਿਖਾਉਣ ਦਾ ਔਰ ਸਾਨੂੰ ਦਿਖਾ ਦੇਣਗੇ ਲਾਇਸੈਂਸ।